ਰਾਏਕੋਟ ਪਿੰਡ ਬੜੂੰਦੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਕਰਾਏ ਗਏ ਸਾਲਾਨਾ ਸਮਾਗਮ ਦੌਰਾਨ ਉੱਚ ਮੁਕਾਮ ਹਾਸਲ ਕਰ ਚੁੱਕੇ ਬੱਤੀ ਸਾਲ ਪਹਿਲਾਂ ਪੜ੍ਹੇ ਪੁਰਾਣੇ ਵਿਦਿਆਰਥੀ ਨੇ ਨਵੇਂ ਵਿਦਿਆਰਥੀਆਂ ਦਾ ਮਾਰਗਦਰਸ਼ਨ ਕੀਤਾ ਹੈ। ਸਗੋਂ ਸਕੂਲ ਇੰਚਾਰਜ ਡਾਕਟਰ ਹਰਜਿੰਦਰ ਕੌਰ ਦੀ ਦੇਖ ਰੇਖ ਹੇਠ ਕਰਵਾਏ ਗਏ ਇਹ ਸਮਾਗਮ ਨਵੇਂ ਤੇ ਪੁਰਾਣੇ ਸਮਿਆਂ ਦੀਆਂ ਅਨੋਖੀਆਂ ਯਾਦਾਂ ਬਖੇਰ ਗਿਆ। ਬਲਕਿ ਬੜੂੰਦੀ ਸਕੂਲ ਵਿੱਚ ਸਾਲ ਉੱਨੀ ਸੌ ਬਾਨਵੇਂ ਉੱਨੀ ਸੌ ਚੁਰਾਨਵੇਂ ਦੌਰਾਨ ਪੜ੍ਹੇ ਰੰਗਮੰਚ ਦੇ ਕੌਮਾਂਤਰੀ ਕਲਾਕਾਰ ਤੇ ਨਾਟਕਕਾਰ ਡਾਕਟਰ ਸੋਮਪਾਲ ਹੀਰਾ ਨੇ ਸਕੂਲ ਨਾਲ ਜੁੜੀਆਂ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਅਤੇ ਨਵੇਂ ਵਿਦਿਆਰਥੀਆਂ ਨੂੰ ਸਫਲਤਾ ਦੇ ਮੂਲ ਮਗਰ ਮਿਹਨਤ ਤੇ ਲਗਨ ਦੇ ਨਾਲ-ਨਾਲ ਆਪਣੇ ਅਧਿਆਪਕਾਂ ਦਾ ਸਤਿਕਾਰ ਕਰਨ ਲਈ ਪ੍ਰੇਰਿਤ ਕੀਤਾ ਅਤੇ ਦੱਸਿਆ ਕਿ ਅੱਜ ਉਹ ਇਸ ਮੁਕਾਮ ਤੇ ਆਪਣੇ ਅਧਿਆਪਕਾਂ ਦੇ ਸਹਿਯੋਗ ਅਤੇ ਸੇਧ ਸਦਕਾ ਹੀ ਪੁੱਜਿਆ ਏ ਅਤੇ ਜਦੋਂ ਵੀ ਇਸ ਪਿੰਡ ਵਿੱਚੋਂ ਲੰਘਦਾ ਹਾਂ ਤਾਂ ਆਪਣੇ ਸਕੂਲ ਦੇ ਅੱਗੇ ਮੱਥਾ ਟੇਕ ਕੇ ਲੰਘਦਾ ਹਾਂ। ਇਸ ਮੌਕੇ ਉਹਨਾਂ ਆਪਣੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧ ਨਾਟਕ ਪਾਸਾ ਵਹਿੰਦਾ ਦਰਿਆ ਖੇਡ ਕੇ ਸਰੋਤਿਆਂ ਨੂੰ ਮੰਤਰ ਮੁਗਧ ਕਰ ਦਿੱਤਾ ਹੈ। ਸਮਾਗਮ ਦੌਰਾਨ ਸਕੂਲ ਪ੍ਰਬੰਧਕਾਂ ਨੇ ਛੇਵੀਂ ਤੋਂ ਬਾਰ੍ਹਵੀਂ ਜਮਾਤ ਦੇ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਉੱਥੇ ਹੀ ਸਕੂਲ ਦੇ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਦੀ ਖੂਬਸੂਰਤ ਪੇਸ਼ਕਾਰੀ ਲਈ ਸਾਰਿਆਂ ਦਾ ਮਨ ਮੋਹ ਲਿਆ। ਸਗੋਂ ਵਿਦਿਆਰਥੀਆਂ ਦੀ ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਤੇ ਮਾੜੇ ਪ੍ਰਭਾਵ ਸੰਬੰਧੀ ਪੇਸ਼ ਕੀਤੇ ਨੁੱਕੜ ਨਾਟਕਾਂ ਨੇ ਸਾਰਿਆਂ ਨੂੰ ਪ੍ਰਭਾਵਿਤ ਕੀਤਾ। ਕੁੱਲ ਮਿਲਾ ਕੇ ਇਹ ਸਮਾਗਮ ਭੂਤਕਾਲ ਦੇ ਵਰਤਮਾਨ ਦੇ ਅਨੋਖੇ ਸੁਮੇਲ ਸਦਕਾ ਬਿਹਤਰੀਨ ਭਵਿੱਖ ਸਿਰਜਣ ਦਾ ਖੂਬਸੂਰਤ ਸੁਨੇਹਾ ਦੇ ਗਿਆ। ਆਓ ਦੇਖਦੇ ਹਾਂ ਰਾਏਕੋਟ ਤੋਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਅੱਜ ਦਾ ਦਿਨ ਮੇਰੇ ਲਈ ਬਹੁਤ ਖਾਸ ਹੈ, ਕਿਉਂਕਿ ਅੱਜ ਮੈਂ ਗੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜੂੰਦੀ ਵਿਖੇ ਪਹੁੰਚਿਆ ਹਾਂ। ਇਹ ਮੇਰੀ ਕਰਮ ਭੂਮੀ ਹੈ, ਮੇਰੇ ਰੰਗ ਦੀ ਕਰਮ ਭੂਮੀ। ਮੈਂ ਇੱਥੇ ਗਿਆਰ੍ਹਵੀਂ ਤੇ ਬਾਰ੍ਹਵੀਂ ਕਲਾਸ ਕੀਤੀ ਸੀ। ਅੱਜ ਸਕੂਲ ਵਾਲਿਆਂ ਨੇ ਮੈਨੂੰ ਭਾਸ਼ਾ ਵਹਿੰਦਾ ਦਰਿਆ ਨਾਟਕ ਦੀ ਪੇਸ਼ਕਾਰੀ ਲਈ ਬੁਲਾਇਆ ਤੇ ਮੈਂ ਨਾਟਕ ਕਰਨ ਆਇਆ। ਬੜੇ ਪਿਆਰੇ ਬੱਚੇ ਤੇ ਮੈਨੂੰ ਉਹ ਸਾਰੇ ਦਿਨ ਯਾਦ ਆ ਗਏ ਜਦੋਂ ਮੈਂ ਇੱਥੇ ਇਸੇ ਸਟੇਜ ਦੇ ਉੱਤੇ ਬਚਪਨ ਦੇ ਵਿੱਚ ਨਾਟਕ ਕਰਦਾ ਹੁੰਦਾ, ਛੋਟਾ ਹੁੰਦਾ ਨਾਟਕ ਕਰਦਾ ਹੁੰਦਾ ਸੀ। ਮੈਨੂੰ ਉਹ ਸਾਰੇ ਅਧਿਆਪਕ ਯਾਦ ਨੇ ਜਿਨ੍ਹਾਂ ਨੇ ਇੱਥੇ ਬਹੁਤ ਪਿਆਰ ਦਿੱਤਾ, ਉਹ ਸਾਰੇ ਬੱਚੇ ਯਾਦ ਆ ਗਏ। ਨਾਟਕ ਕਰਦਿਆਂ ਮੈਂ ਬਹੁਤ ਭਾਵੁਕ ਵੀ ਹੋਇਆ ਤੇ ਨਾਟਕ ਦੀ ਪੇਸ਼ਕਾਰੀ ਬਹੁਤ ਖੂਬਸੂਰਤ ਰਹੀ। ਸਕੂਲ ਵੱਲੋਂ ਬਹੁਤ ਪਿਆਰ ਮਿਲਿਆ, ਪਿੰਡ ਦੇ ਲੋਕ ਵੀ ਆਏ। ਇੱਥੋਂ ਦੇ ਮੈਡਮ ਪ੍ਰਿੰਸੀਪਲ ਦਾ ਜਿਹੜਾ ਯਤਨ ਕੀਤਾ ਗਿਆ ਸੀ ਬਹੁਤ ਕਮਾਲ ਦਾ ਸੀ। ਬੱਚਿਆਂ ਦੀਆਂ ਕਲਾਕਾਰੀ ਦੀਆਂ ਪੇਸ਼ਕਾਰੀਆਂ ਬਹੁਤ ਖੂਬਸੂਰਤ ਸੀ। ਸੋ ਮੈਨੂੰ ਲੱਗਦਾ ਕਿ ਜਿਸ ਸਕੂਲ ਨੇ ਮੈਨੂੰ ਛੱਬੀ ਜਨਵਰੀ ਉੱਨੀ ਸੌ ਚੁਰਾਨਵੇਂ ਨੂੰ ਸੋਮਪਾਲ ਸਿੰਘ ਤੋਂ ਸੋਮਪਾਲ ਹੀਰਾ ਬਣਾਇਆ, ਤੇ ਅੱਜ ਮੈਂ ਇੱਕ ਨਾਟਕ ਦੀ ਪੇਸ਼ਕਾਰੀ ਕਰਕੇ ਸੋਚ ਰਿਹਾ ਕਿ ਮੈਂ ਕੁਝ ਨਾ ਕੁਝ ਇਸ ਸਕੂਲ ਦਾ ਜੋ ਮੇਰੇ ਸਿਰ ਤੇ ਉੱਤੇ ਬੋਝ ਕਹਾਂ ਜਾਂ ਉਸ ਨੂੰ ਪਿਆਰ ਕਹਾਂ, ਉਹਨੂੰ ਲਾਹੁਣ ਦੀ ਕੋਸ਼ਿਸ਼ ਕਰ ਰਿਹਾ। ਸਮੇਂ-ਸਮੇਂ ਮੈਂ ਜ਼ਰੂਰ ਇੱਥੇ ਪੇਸ਼ਕਾਰੀਆਂ ਕਰਦਾ ਰਹਾਂਗਾ ਕਲਾ ਦੇ ਰੂਪ ਦੇ ਵਿੱਚ, ਜੋ ਵੀ ਜਿੰਨਾ ਵੀ ਹੋ ਸਕਦਾ ਹੈ ਇਸ ਸਕੂਲ ਲਈ ਮੈਂ ਕਰਦਾ ਰਹਾਂਗਾ, ਕਿਉਂਕਿ ਇਹ ਮੇਰੀ ਕਰਮ ਭੂਮੀ ਆ, ਮੇਰਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜੂੰਦੀ। ਅੱਜ ਦਾ ਸਮਾਗਮ ਬਹੁਤ ਸਫਲ ਸਮਾਗਮ ਹੋਇਆ।
ਸਰ, ਆਪ ਕੀ ਨਾਮ ਤੁਹਾਡਾ?
ਮੇਰਾ ਨਾਮ ਸਤ ਬਲਿਹਾਰ ਸਿੰਘ ਆ ਜੀ।
ਅਹ ਸਰ, ਜੋ ਅੱਜ ਇਹ ਬੱਸੀ ਮਰੂਦੀ ਸਕੂਲ ਦੇ ਵਿੱਚ ਫੰਕਸ਼ਨ ਕਰਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਇਹ ਬੱਚਿਆਂ ਦੇ ਉੱਪਰ ਕਿਸ ਤਰੀਕੇ ਦੀ ਇੱਕ ਮੋਟੀਵੇਸ਼ਨ ਉਹਨਾਂ ਨੂੰ ਅਹ, ਸੇਧ ਦਿੰਦਾ ਹੈ?
ਹਾਂਜੀ ਸਰ, ਮੈਂ ਮਤਲਬ ਇਸ ਅ, ਸਕੂਲ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜੂੰਦੀ ਦਾ ਬਤੌਰ ਡੀਡੀਓ ਕੰਮ ਕਰ ਰਿਹਾ। ਸੋ ਅੱਜ ਮੁੱਖ ਮਹਿਮਾਨ ਦੇ ਤੌਰ 'ਤੇ ਸਕੂਲ ਵੱਲੋਂ ਮੈਨੂੰ ਬੁਲਾਇਆ ਗਿਆ ਸੀ। ਸੋ ਸਾਲਾਨਾ ਇਨਾਮ ਵੰਡ ਸਮਾਰੋਹ ਦੇ ਉੱਤੇ ਬੱਚੇ ਜਿਹੜੇ ਕਿ ਪੋਜੀਸ਼ਨ ਹੋਲਡਰ ਹੁੰਦੇ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਨੇ। ਸੋ ਇੱਥੇ ਸੀਮਿਤ ਸਟਾਫ ਹੋਣ ਦੇ ਬਾਵਜੂਦ ਵੀ ਜਿਹੜੇ ਅਧਿਆਪਕ ਨੇ, ਉਹ ਬਹੁਤ ਜ਼ਿਆਦਾ ਮਿਹਨਤ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਨੇ। ਸੋ ਇਸ ਫੰਕਸ਼ਨ ਦੇ ਦੌਰਾਨ ਮੈਨੂੰ ਡਾਕਟਰ ਸੋਮਪਾਲ ਹੀਰਾ ਜੀ ਅੱਜ ਇੱਥੇ ਮਿਲੇ ਨੇ, ਜੋ ਇਹ ਉੱਘੇ ਮਤਲਬ ਰੰਗ ਮੰਚ ਦੇ ਕਲਾਕਾਰ ਨੇ ਇੰਟਰਨੈਸ਼ਨਲ ਪੱਧਰ ਦੇ। ਸੋ ਉਹ ਇੱਥੇ ਆਏ ਨੇ ਅਤੇ ਉਹਨਾਂ ਨੇ ਆਪਦਾ ਜਿਹੜਾ ਨਾਟਕ ਆ ਭਾਸ਼ਾ ਵਹਿੰਦਾ ਦਰਿਆ, ਉਹ ਪੇਸ਼ ਕਰਨਾ। ਸੋ ਬੱਚਿਆਂ ਦੇ ਨਾਲ ਉਹ ਰੂਬਰੂ ਵੀ ਹੋਏ ਨੇ। ਸੋ ਇਹਨਾਂ ਕਲਾਕਾਰਾਂ ਨੂੰ ਦੇਖ ਕੇ ਜਿਹੜੇ ਬੱਚੇ ਨੇ ਹੋਰ ਮੋਟੀਵੇਟ ਹੁੰਦੇ ਨੇ ਅਤੇ ਸੇਧ ਲੈਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਇਹਨਾਂ ਕਲਾਕਾਰਾਂ ਤੋਂ ਸੇਧ ਲੈ ਕੇ ਉੱਚੇ ਮੁਕਾਮਾਂ ਦੇ ਉੱਤੇ ਪਹੁੰਚਾਂਗੇ।
ਜਿਹੜੇ ਅਹ, ਡਾਕਟਰ ਸੋਮਪਾਲ ਹੀਰਾ ਜੀ ਨੇ, ਉਹ ਇਸੇ ਕੋ- ਸਕੂਲ ਦੇ ਵਿਦਿਆਰਥੀ ਰਹੇ ਨੇ ਬੱਚੇ, ਉਹ ਅੱਜ ਇੱਕ ਮੁਕਾਮ ਤੇ ਪਹੁੰਚੇ ਨੇ। ਇਸ ਚੀਜ਼ ਨੂੰ ਕਿਵੇਂ ਕੰਪੇਅਰ ਕਰੋਗੇ ਅੱਜ ਦੇ ਹਾਲਾਤਾਂ ਦੇ ਮੁਤਾਬਕ ਔਰ ਅੱਜ ਦੇ ਬੱਚਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਡਾਕਟਰ ਸੋਮਪਾਲ ਹੀਰਾ ਜੀ ਦੱਸ ਰਹੇ ਸੀ ਕਿ ਮੈਂ ਇੱਥੋਂ ਗਿਆਰ੍ਹਵੀਂ ਕਲਾਸ ਜਿਹੜੀ ਆ ਜਦੋਂ ਪੜ੍ਹਦਾ ਹੁੰਦਾ ਸੀ, ਉਹ ਆਪਦਾ ਪਿੰਡ ਆ ਉਹਨਾਂ ਦਾ ਨੇੜੇ ਹੀ ਬੁਰਜ ਹਕੀਮਾ, ਉੱਥੋਂ ਅੱਠ ਕਿਲੋਮੀਟਰ ਪੈਂਦਾ। ਉਹ ਸਾਈਕਲ ਦੇ ਉੱਪਰ ਹੀ ਜਾਂ ਸਾਈਕਲ ਦੇ ਨਾਲ ਹੀ ਦੌੜਦੇ ਸਕੂਲ ਦੇ ਵਿੱਚ ਆ ਜਾਂਦੇ ਸੀ। ਹੁਣ ਵੀ ਉਹ ਜਦੋਂ ਨਾਟਕ ਕਰਕੇ ਆਉਂਦੇ ਨੇ, ਕਹਿੰਦੇ ਵੀ ਮਤਲਬ ਇੱਥੋਂ ਹੀ ਮੈਨੂੰ ਜਿਹੜਾ ਹੀਰਾ ਦਾ ਖਿਤਾਬ ਆ, ਮੇਘਰਾਜ ਮਿੱਤਰ ਜੀ ਨੇ ਇਸ ਸਟੇਜ ਦੇ ਉੱਤੋਂ ਦਿੱਤਾ ਸੀ। ਜਦੋਂ ਵੀ ਉਹ ਨਾਟਕ ਕਰਕੇ ਇਸ ਰਸਤੇ ਦੇ ਵਿੱਚੋਂ ਦੀ ਲੰਘਦੇ ਨੇ, ਅੱਜ ਵੀ ਉਹ ਬੜੂੰਦੀ ਸਕੂਲ ਦੇ ਅੱਗੇ ਨਤਮਸਤਕ ਹੋ ਕੇ ਲੰਘਦੇ ਨੇ। ਸੋ ਇਹ ਵੱਡੇ ਬੱਚਿਆਂ ਵਾਸਤੇ ਬਹੁਤ ਵੱਡੀ ਪ੍ਰੇਰਨਾ ਦਾ ਸਰੋਤ ਆ, ਤਾਂ ਕਿ ਬੱਚੇ ਉਹਨਾਂ ਨੂੰ ਦੇਖ ਕੇ ਫਿਰ ਅੱਗੇ ਆਪਦੇ ਭਵਿੱਖ ਦੇ ਵਿੱਚ ਜਾ ਸਕਦੇ ਨੇ।
ਬਾਈ, ਕੀ ਨਾਮ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਾਲੀ ਖਾਦਿਮ ਜੀ।
ਤੋਂ ਅੱਜ ਇਹ ਬਹੁਤ ਐਨੂਅਲ ਫੰਕਸ਼ਨ ਸਕੂਲ ਚ ਕਰਾਇਆ ਜਾ ਰਿਹਾ ਹੈ। ਇਹ ਇੱਕ ਸਕੂਲ ਦਾ ਐਨੂਅਲ ਫੰਕਸ਼ਨ ਦੇ ਨਾਲ ਨਾਲ ਇੱਕ ਮੋਟੀਵੇਸ਼ਨਲ ਫੰਕਸ਼ਨ ਵੀ ਬਣ ਗਿਆ, ਜਿਹਦੇ 'ਚ ਜੋ ਪੁਰਾਣੇ ਬੱਚੇ ਤੋਂ ਪੜ੍ਹ ਕੇ ਅੱਜ ਕਿਸੇ ਮੁਕਾਮ ਤੇ ਪਹੁੰਚੇ ਨੇ, ਉਹ ਵੀ ਇੱਥੇ ਸ਼ਾਮਲ ਹੋਏ। ਅਹ ਕੀ ਕਹਿਣਾ ਤੁਹਾਡਾ ਇਸ ਫੰਕਸ਼ਨ ਨੂੰ ਲੈ ਕੇ ਔਰ ਅੱਜ ਦੀ ਜੋ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਇਸ ਸਕੂਲ ਦੇ ਇੰਚਾਰਜ ਅਤੇ ਇਸ ਸਕੂਲ ਦੇ ਪ੍ਰਿੰਸੀਪਲ ਸਰਦਾਰ ਸਤਬਲਿਹਾਰ ਸਿੰਘ ਜੀ ਵਧਾਈ ਦੇ ਪਾਤਰ ਆ। ਇਹ ਸਾਰੀ ਸਮੁੱਚੀ ਟੀਮ ਦਾ ਬਹੁਤ ਵੱਡਾ ਉਪਰਾਲਾ। ਜਿਹੜੀ ਤੁਸੀਂ ਗੱਲ ਕੀਤੀ ਆ, ਉਸ ਗੱਲ ਨੂੰ ਅੱਗੇ ਤੋਰਦਾ ਕਿ ਜਿਹੜੇ ਵਿਦਿਆਰਥੀ ਇੱਥੋਂ ਇਨਾਮ ਹਾਸਲ ਕਰਦੇ ਨੇ ਅਤੇ ਉਹ ਦੂਸਰੇ ਵਿਦਿਆਰਥੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ। ਅਤੇ ਨਾਲ ਹੀ ਇਸ ਜਦੋਂ ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਸਕੂਲਾਂ ਦੇ ਵਿੱਚ ਬਹੁਤ ਸਾਰੇ ਇਨਾਮ ਵੰਡ ਸਮਾਰੋਹ ਲਗਾਤਾਰ ਹੀ ਚੱਲਦੇ ਨੇ, ਪਰ ਇਸ ਸਮਾਗਮ ਦੀ ਇੱਕ ਵਿਸ਼ੇਸ਼ਤਾ ਇਹ ਸੀ ਕਿ ਇੱਥੇ ਜਿਹੜੇ ਪੜ੍ਹੇ ਹੋਏ ਵਿਦਿਆਰਥੀ ਉੱਨੀ ਸੌ ਚੁਰਾਨਵੇਂ ਤਰਾਨਵੇਂ ਦੇ ਪੜ੍ਹੇ ਹੋਏ ਵਿਦਿਆਰਥੀ ਅੱਜ ਬੱਚਿਆਂ ਦੇ ਨਾਲ ਰੂਬਰੂ ਹੋਏ, ਜਿਨ੍ਹਾਂ ਦੇ ਵਿੱਚ ਡਾਕਟਰ ਸੋਮਪਾਲ ਹੀਰਾ ਜੀ। ਹੁਣ ਡਾਕਟਰ ਸੋਮਪਾਲ ਹੀਰਾ ਜੀ ਇਸ ਸਕੂਲ ਦੇ ਪੜ੍ਹੇ ਹੋਏ ਨੇ ਅਤੇ ਅੱਜ ਉਹ ਐਜ਼ ਏ ਪ੍ਰੋਫੈਸਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਨਾਲ ਹੀ ਉਹਨਾਂ ਨੇ ਉਸ ਨਾਟਕ ਨਾਟਕ ਜਿਹੜਾ ਰੰਗਮੰਚ ਹੈ, ਉਹ ਨਾਟਕ ਇੱਥੇ ਪੇਸ਼ ਕੀਤਾ, ਉਸ ਸਟੇਜ 'ਤੇ ਪੇਸ਼ ਕੀਤਾ ਜਦੋਂ ਉਹ ਨਿੱਕੇ ਹੁੰਦੇ ਇਸ ਸਟੇਜ 'ਤੇ ਨਾਟਕ ਕਰਦੇ ਰਹੇ ਨੇ। ਸੋ ਇਹ ਉਹਨਾਂ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਅਤੇ ਬੱਚਿਆਂ ਲਈ ਵੀ ਬੜੀ ਮਾਣ ਵਾਲੀ ਗੱਲ ਹੋਏਗੀ ਕਿ ਉਹ ਅੱਜ ਉਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਣਗੇ ਅਤੇ ਉਹ ਆਪ ਵੀ ਕਾਲਜਾਂ ਦੇ ਵਿੱਚ ਇਸੇ ਤਰੀਕੇ ਨਾਲ ਨਾਟਕ ਕਰਨਗੇ ਅਤੇ ਨਾਟਕ ਦੇ ਨਾਲ ਜੁੜ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਕਾਲਜਾਂ ਤੱਕ ਜਾਂ ਨਾਟਕਾਂ ਦੇ ਰੂਪ ਦੇ ਵਿੱਚ ਵੱਖ-ਵੱਖ ਫਿਲਮਾਂ ਦੇ ਵਿੱਚ ਆਪਣਾ ਭਾਗ ਲੈਣਗੇ। ਸੋ ਬੱਚਿਆਂ ਲਈ ਬੜਾ ਪ੍ਰੇਰਨਾ ਸਰੋਤ ਇਹ ਜਿਹੜਾ ਉਪਰਾਲਾ ਵਾ, ਇਹਦੇ ਲਈ ਜਿਹੜੀ ਸਾਰੀ ਟੀਮ ਆ ਇਸ ਸਕੂਲ ਦੀ, ਮੈਨੇਜਮੈਂਟ ਟੀਮ ਆ, ਮੈਡਮ ਇੰਚਾਰਜ ਅਤੇ ਨਾਲ ਅਧਿਆਪਕ ਸਾਥੀ ਸਾਰੇ, ਉਹ ਬਹੁਤ ਵਧਾਈ ਦੇ ਪਾਤਰ ਨੇ ਜੀ।
ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਪਹਿਲਾਂ ਕਿ ਬੱਚਿਆਂ ਦਾ ਅਧਿਆਪਕ ਨਾਲ ਇੱਕ ਇਮੋਸ਼ਨਲ ਰਿਸ਼ਤਾ ਹੁੰਦਾ ਸੀ, ਅੱਜ ਕੁਝ ਤੋਂ ਕੁਝ ਤਬਦੀਲੀ ਆਈ ਹੈ। ਇਹਦੇ ਵਾਸਤੇ ਤੁਸੀਂ ਜੋ ਪੁਰਾਣੇ ਤਜਰਬੇ ਦੇ ਮੁਤਾਬਕ ਹੁਣ ਦੇ ਹਾਲਾਤਾਂ ਮੁਤਾਬਕ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜਿਹੜਾ ਅੱਜ ਦਾ ਦੌਰ ਆ ਜੀ, ਇਹ ਇਸ ਦੌਰ ਦੇ ਵਿੱਚ ਬੱਚੇ ਜਿਹੜੇ ਨੇ ਉਹ ਮੋਬਾਈਲਾਂ ਦੇ ਨਾਲ ਜ਼ਿਆਦਾ ਜੁੜੇ ਹੋਏ ਨੇ। ਜਦੋਂ ਜਿਵੇਂ ਹੁਣ ਅਸੀਂ ਗੱਲ ਕਰ ਲਈਏ ਡਾਕਟਰ ਸੋਮਪਾਲ ਹੀਰਾ ਵੇਲੇ ਦੀ, ਜਾਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਤਾਂ ਉਦੋਂ ਬੱਚਿਆਂ ਦੇ ਨਾਲ ਜਿਹੜੇ ਟੀਚਰ ਨੇ ਉਹ ਇਮੋਸ਼ਨਲੀ ਜੁੜੇ ਹੁੰਦੇ ਸੀਗੇ। ਉਹ ਇਸ ਢੰਗ ਨਾਲ ਜੁੜੇ ਹੁੰਦੇ ਸੀ ਵੀ ਜਦੋਂ ਮੰਨ ਲਓ ਆਪਾਂ ਇੱਥੇ ਇੱਕ ਸਾਥੀ ਸਾਡੇ ਦੱਸ ਰਹੇ ਸੀ ਬਈ ਜਦੋਂ ਉਹ ਕਲਾਸ ਦੇ ਵਿੱਚੋਂ ਥਰਡ ਆ ਗਏ ਤਾਂ ਉਹਨਾਂ ਨੂੰ ਟੀਚਰ ਨੇ ਬੁਲਾਇਆ ਵੀ ਤੂੰ ਤਾਂ ਫਸਟ ਆਉਣ ਵਾਲਾ ਬੱਚਾ, ਤੂੰ ਥਰਡ ਕਿਵੇਂ ਆ ਗਿਆ? ਔਰ ਉਹ ਟੀਚਰ ਵੀ ਭਾਵੁਕ ਹੋਏ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਟੀਚਰ ਦੇ ਬੱਚੇ ਆਪਸ ਦੇ ਵਿੱਚ ਇੰਨਾ ਇਮੋਸ਼ਨਲੀ ਜੁੜੇ ਹੁੰਦੇ ਸੀ। ਅੱਜ ਕੱਲ੍ਹ ਕੀ ਹੈ ਕਿ ਬੱਚਿਆਂ ਦੇ ਹੱਥ ਦੇ ਵਿੱਚ ਮੋਬਾਇਲ ਆ, ਜਿਹੜਾ ਅਸੀਂ ਇਮੋਸ਼ਨਲ ਢੰਗ ਨਾਲ ਬੱਚਿਆਂ ਦੇ ਨਾਲ ਜੁੜੇ ਹੋਣ ਦੀ ਭਾਵਨਾ ਜਿਹੜੀ ਆ ਉਹ ਵੀ ਬਹੁਤ ਖਤਮ ਹੁੰਦੀ ਜਾ ਰਹੀ ਆ। ਸੋ ਜਿਹੜੇ ਬੱਚੇ ਨੇਗੇ ਉਹ ਮੋਬਾਈਲਾਂ ਦੇ ਨਾਲ ਜੁੜ ਕੇ ਜਿਹੜੀ ਐਜੂਕੇਸ਼ਨ ਆ ਉਹਦੇ ਤੋਂ ਦੂਰ ਹੋ ਰਹੇ ਨੇ। ਅੱਜ ਕੱਲ੍ਹ ਹੁਣ ਦੇਖਦੇ ਹਾਂ ਅਸੀਂ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਰੀਲਾਂ ਦਾ ਜ਼ਮਾਨਾ ਵਾ, ਔਰ ਬੱਚੇ ਜਿਹੜੇ ਨੇ ਉਹਦੇ ਵਿੱਚ ਹੀ ਡੁੱਬੇ ਰਹਿੰਦੇ ਨੇ। ਸੋ ਇਹ ਜਿਹੜਾ ਗੈਪ ਹੈ ਅਧਿਆਪਕ ਅਤੇ ਟੀਚਰ ਅਤੇ ਬੱਚੇ ਦੇ ਵਿਚਲਾ ਜਿਹੜਾ ਗੈਪ ਹੈ, ਉਹ ਮੈਨੂੰ ਲੱਗਦਾ ਜਿਹੜਾ ਹੁਣ ਬਹੁਤ ਜ਼ਿਆਦਾ ਵੱਧ ਗਿਆ ਪਹਿਲਾਂ ਦੇ ਮੁਕਾਬਲੇ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਹਰਜਿੰਦਰ ਕੌਰ ਹੈ ਜੀ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜੂੰਦੀ ਵਿੱਚ ਬਤੌਰ ਪੰਜਾਬੀ ਲੈਕਚਰਾਰ ਅਤੇ ਬਤੌਰ ਇੰਚਾਰਜ ਸੇਵਾ ਨਿਭਾ ਰਹੀ ਹਾਂ।
ਅੱਜ ਇੱਕ ਫੰਕਸ਼ਨ ਕਰਾਇਆ ਗਿਆ, ਉਹਦੇ ਬਾਬਤ ਤੁਹਾਡਾ ਕੀ ਕਹਿਣਾ ਹੈਗਾ ਔਰ ਉਹਦਾ ਕੀ ਪਰਪਸ ਸੀਗਾ?
ਅੱਜ ਅਸੀਂ ਜੀ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ, ਜਿਹਦਾ ਸਾਡਾ ਜਿਹੜਾ ਮੇਨ ਮਕਸਦ ਸੀਗਾ ਕਿ ਅਸੀਂ ਜਿਹੜੇ ਬੱਚੇ ਪਹਿਲੀਆਂ, ਦੂਜੀਆਂ ਅਤੇ ਤੀਜੀ ਪੁਜੀਸ਼ਨ 'ਤੇ ਆਏ ਨੇ ਅਕੈਡਮਿਕ ਦੇ ਵਿੱਚ ਅਤੇ ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ, ਉਹਨਾਂ ਨੂੰ ਸਨਮਾਨਿਤ ਕਰੀਏ ਅਤੇ ਨਾਲ ਹੀ ਜਿਹੜੇ ਪੁਰਾਣੇ ਵਿਦਿਆਰਥੀ ਨੇ, ਜਿਹੜੇ ਉੱਚੀਆਂ ਉੱਚੀਆਂ ਮਤਲਬ ਵੱਡੀਆਂ ਵੱਡੀਆਂ ਸਟੇਜਾਂ 'ਤੇ ਪਰਫੋਰਮ ਕਰਦੇ ਨੇ, ਉਹਨਾਂ ਨੂੰ ਇੱਥੇ ਬੁਲਾ ਕੇ ਆਪਣੇ ਇਹਨਾਂ ਬੱਚਿਆਂ ਦੇ ਰੂਬਰੂ ਕਰਵਾਈਏ ਤਾਂ ਕਿ ਉਹ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਣੀ ਜ਼ਿੰਦਗੀ ਨੂੰ ਸੇਧ ਦੇ ਸਕਣ।
ਮੈਡਮ, ਜਿਵੇਂ ਨਾ ਮੌਜੂਦਾ ਦੌਰ ਦੇ ਵਿੱਚ ਇੱਕ ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਅਧਿਆਪਕ ਨੂੰ ਗੁਰੂ ਤੇ ਬੱਚਿਆਂ ਦੇ ਵਿੱਚ ਇੱਕ ਚੇਲੇ ਦਾ ਰਿਸ਼ਤਾ ਹੁੰਦਾ ਸੀ, ਇੱਕ ਇਮੋਸ਼ਨਲ ਅਟੈਚਮੈਂਟ ਹੁੰਦੀ ਸੀ।
ਹਾਂਜੀ ਹਾਂਜੀ।
ਅੱਜ ਕੁਛ ਸੋਸ਼ਲ ਮੀਡੀਆ ਲਾ ਲਓ, ਮੋਬਾਈਲ ਲਾ ਲਓ, ਉਹਦੇ ਕਾਰਨ ਇੱਕ ਦੂਰੀ ਆ ਗਈ ਹੈ। ਇਹਨੂੰ ਕਵਰ ਅਪ ਕਰਨ ਦੇ ਲਈ ਤੁਸੀਂ ਕੀ ਇਸ ਤਰ੍ਹਾਂ ਦਾ ਯਤਨ ਕਰ ਰਹੇ ਹੋ ਤਾਂ ਜੋ ਬੱਚੇ ਵੀ ਟੀਚਰ ਨਾਲ ਇਮੋਸ਼ਨਲੀ ਜੁੜ ਸਕਣ ਤੇ ਉਹ ਆਪਣੀ ਜ਼ਿੰਦਗੀ ਦੇ ਕਿਸੇ ਮੁਕਾਮ ਨੂੰ ਹਾਸਲ ਕਰ ਸਕਣ?
ਇਹਦੇ ਲਈ ਵੀ ਅਸੀਂ ਜੀ ਲਗਾਤਾਰ ਬੱਚਿਆਂ ਨੂੰ ਜਿਹੜੀ ਹੈ ਨੈਤਿਕ ਸਿੱਖਿਆ ਦਿੰਦੇ ਰਹਿੰਦੇ ਹਾਂ। ਅੱਜ ਵੀ ਇਸ ਦੇ ਵਿੱਚ ਸੱਤਵੀਂ ਅਤੇ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੇ ਇੱਕ ਨੁੱਕੜ ਨਾਟਕ ਤਿਆਰ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਇਹੀ ਪ੍ਰੇਰਨਾ ਦਿੱਤੀ ਸਭ ਨੂੰ ਕਿ ਸੋਸ਼ਲ ਮੀਡੀਆ ਦਾ ਜੋ ਗਲਤ ਵਰਤੋਂ ਕਰਨ ਦੀ ਥਾਂ 'ਤੇ ਉਹਨੂੰ ਪੋਜ਼ੀਟਿਵ ਵੇ ਦੇ ਵਿੱਚ ਵਰਤ ਕੇ ਸਮਾਜ ਨੂੰ ਸੇਧ ਦੇਣ ਲਈ ਜਿਹੜੀ ਉਹਦੀ ਵਰਤੋਂ ਕੀਤੀ ਜਾਵੇ।
ਮੈਡਮ, ਇਸ ਸਮਾਗਮ 'ਚ ਹੋਰ ਕੀ ਐਕਟੀਵਿਟੀ ਖਾਸ ਹੋਈ?
ਇਸ ਸਮਾਗਮ 'ਚ ਜੀ ਇਸੇ ਸਕੂਲ ਤੋਂ ਪੜ੍ਹੇ ਹੋਏ, ਜਿੱਥੋਂ ਉਹਨਾਂ ਨੂੰ ਸਟੇਜ ਦੀ ਚੇਟਕ ਲੱਗੀ, ਡਾਕਟਰ ਸੋਮਪਾਲ ਹੀਰਾ ਜੀ ਖਾਸ ਤੌਰ 'ਤੇ ਸਾਡੇ ਵਿੱਚ ਆਏ ਨੇ, ਜਿਨ੍ਹਾਂ ਨੇ ਆਪਣਾ ਜਿਹੜਾ ਵਿਸ਼ਵ ਪ੍ਰਸਿੱਧ ਨਾਟਕ ਭਾਸ਼ਾ ਵਹਿੰਦਾ ਦਰਿਆ ਉਹਦੀ ਪੇਸ਼ਕਾਰੀ ਕੀਤੀ ਆ ਅਤੇ ਸਾਡੇ ਦੁਆਰਾ ਉਹਨਾਂ ਨੂੰ ਖਾਸ ਤੌਰ 'ਤੇ ਜਿਹੜਾ ਨਿਮੰਤਰਣ ਦਿੱਤਾ ਗਿਆ ਸੀ ਤਾਂ ਕਿ ਸਾਡੇ ਬੱਚੇ ਵੀ ਆਪਣੀ ਭਾਸ਼ਾ ਨਾਲ, ਆਪਣੀ ਮਿੱਟੀ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਸਕਣ ਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ, ਆਪਣੇ ਕੱਲ੍ਹ ਦੇ ਬੱਚਿਆਂ ਨੂੰ?
ਮੈਂ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ, ਵਿਦਿਆਰਥੀਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਉਹ ਸੋਸ਼ਲ ਮੀਡੀਆ ਤੋਂ ਦੂਰ ਰਹਿਣ, ਕਿਤਾਬਾਂ ਨਾਲ ਜਿੰਨਾ ਹੋ ਸਕੇ ਉਹ ਜੁੜਨ ਅਤੇ ਆਪਣੇ ਮਾਤਾ ਪਿਤਾ ਦਾ, ਅਧਿਆਪਕਾਂ ਦਾ ਅਤੇ ਜਿਹੜੇ ਵੱਡਿਆਂ ਦਾ, ਉਹਨਾਂ ਦਾ ਸਤਿਕਾਰ ਕਰਨ।